ਹਾਂਜੀ, ਸਤਿ ਸ੍ਰੀ ਅਕਾਲ। ਅੱਜ ਆਪਾਂ ਬਹੁਤ ਟਾਈਮ ਬਾਅਦ ਵਲੌਗ ਬਣਾਉਣ ਲੱਗੇ ਆ ਤੇ ਜਨਮਾਸਟਮੀ ਤੇ ਕਹਿੰਦੇ ਲੰਗਰ ਲਾਉਣਾ ਮੁੰਡਿਆਂ ਨੇ, ਤਿਆਰੀਆਂ ਚੱਲ ਰਹੀਆਂ ਨੇ।
ਚੱਲੂਗਾ।
ਸਾਡੇ ਪ੍ਰਧਾਨ ਸਾਹਿਬ ਖੜੇ ਆ ਜੀ ਉਧਰ।
ਚੋਰੀ ਕਰਕੇ ਲੈ
ਤਿਆਰੀ ਖਿੱਚੀ ਪਈ ਆ, ਸਫਾਈਆਂ ਚੱਲਦੀਆਂ ਨੇ। ਖਰਚ ਕੀ ਲਾਉਣਾ ਫਿਰ ਐਤਕੀ ਅੱਜ? ਪਰਨਾ ਥੱਲੇ ਕਰ ਮਾੜਾ ਜਿਹਾ।
ਕਿਆਰੀ ਫਿਰ
ਸਟ੍ਰਾਬੇਰੀ ਸ਼ੇਕ ਲਾਉਣ ਲੱਗੇ ਆਪਾਂ,
ਹੂੰ
ਦਿਖਾਵਾਂਗੇ ਤੁਹਾਨੂੰ ਕਿਵੇਂ ਬਣਦਾ ਵੀ ਦਿਖਾਵਾਂਗੇ, ਜਦ ਪੀਵਾਂਗੇ ਜਦ ਵੀ ਦਿਖਾਵਾਂਗੇ, ਬਣੇ ਰਹੋ ਬਸ।
ਠੀਕ ਆ ਜੀ, ਜੁੜੇ ਰਹੋ, ਤੁਹਾਨੂੰ ਦਿਖਾਉਂਦੇ ਆ ਕੀ ਕੀ ਚੱਲ ਰਿਹਾ। ਉਹ ਆਏ ਨੇ ਕੱਢਤਾ ਇਹਨੂੰ, ਢਾਓ ਆ ਕੇ ਇੱਥੇ ਬੜੀ ਰੱਖ, ਹੁਣ ਬੈਠਾ ਰਹਿ ਇੱਥੇ। ਬਹਿ ਜਾ ਬਹਿ ਜਾ।
ਦੇਖੋ ਜੀ, ਗੁਰੂ ਵਾਲਮੀਕ ਮਹਾਰਾਜ ਦੀ ਸੇਵਾ ਚੱਲ ਰਹੀ ਆ, ਜਨਮਾਸ਼ਟਮੀ ਦਾ ਤਿਉਹਾਰ ਆ।
ਆ ਮਾੜਾ ਜਿਹਾ ਪਾਣੀ ਨੰਨੂ ਦੇ ਪਾਉ ਵੀ ਅਲਝਿਆ ਪਿਆ ਉਹਦਾ।
ਸਾਡੀ ਸੇਵਾ ਚੱਲ ਰਹੀ ਹੈ ਫ੍ਰੀ ਦੇ, ਖੜਾ ਦੇਖ ਲਓ, ਵਿਹਲਾ ਖੜਾ।
ਬੇਲਾ ਨਹੀਂ ਪੁੱਤ, ਸਵੇਰ ਦਾ ਫਿਰਦਾ ਮੈਂ ਅੱਠ ਵਜੇ ਦਾ। ਗੱਲ ਤਾਂ ਤੈਨੂੰ ਬਾਅਦ ਚ ਹੀ ਪਤਾ ਲੱਗਣੀ ਆ, ਜਾਂ ਜੋਤ ਨੇ ਤੇਰੇ ਧਰੀਆਂ ਨਾ ਚਾਰ ਸਿਆਪੇ ਦੇਣਾ।
ਓਏ ਆ ਤੋਣਾ ਪੂਰਾ ਫੱਫੜ ਤੇਰਾ ਜਾ ਲਾ ਇਹ ਤੋਂ
ਜੋਤ ਧਰੇਂਗਾ ਇਹਦੇ ਚਾਰ ਓਏ, ਜੇ ਹੁਣ ਤੰਗ ਕਰਿਆ ਹੈ।
ਪਹਿਲਾਂ ਹਰਮਨ ਨਾਲ ਗੱਲ ਕਰਾ ਮੇਰੀ।
ਗੱਲ ਗੁੱਲ ਨਹੀਂ ਤੇਰੀ ਸਰਵਿਸ ਹੁੰਦੀ ਦੇਖਿਓ। ਕਹਿੰਦਾ ਹੁਣ ਬਦਮਾਸ਼ ਇਹ ਆਓ ਪੁੱਤ, ਤੇਰੇ ਲਈ ਤਾਂ ਗਾਂਧੀ ਉਹ ਆਓ।
ਇਹਦੇ ਵਰਗੇ ਪਤਾ ਨਹੀਂ ਕਿੰਨੇ ਸਾਲਾਂ ਤੋਂ
ਅੱਛਾ ਦਵਾ
ਦਵਾਨਾਂ ਦੇ ਭੈਣ ਝੀਸੀਆਂ ਕਰਾਈਆਂ ਪਈਆਂ ਸੀਗੀਆਂ ਰਾਤ ਤੱਕ।
ਆਲੇ ਇਹਦੇ ਵਰਗੇ ਪਤਾ ਨਹੀਂ ਕਿੰਨੇ ਖੱਲ ਤੇ ਮੈਂ ਦਵਾਨਾ ਦੇ।
ਤਾਂ ਹੀ ਡਰ ਜਾਂਦੇ ਨੇ ਫਿਰ ਦੁਕਾਨਾਂ ਤੇ ਜਾ ਕੇ,
ਅਸੀਂ ਤਾਂ ਡਰੇ ਨਹੀਂ ਹੈਗੇ ਇਸ ਤੋਂ।
ਤਾਂ ਹੀ ਵੀਰਾ ਵੀਰਾ ਕਹਿੰਦੇ ਹੁੰਦੇ ਨੇ।
ਕਿਹਨੂੰ ਕਹਤਾ ਮੈਂ ਵੀਰਾ? ਦੱਸ ਕਿਹਨੂੰ ਕਹਤਾ?
ਤੈਨੂੰ ਹੀ ਕਿਹਾ ਸੀ, ਯਾਦ ਕਰ ਲੈ ਪਿਛਲੇ ਸਾਲ।
ਰਾਹ ਨਹੀਂ ਲੱਭਣਾ ਕਹਿੰਦਾ, ਦੇਖ ਲੈ ਕਹਿੰਦਾ ਜਦ ਇੰਨੀਆਂ ਫਿਰਨੀਆਂ ਨੇ। ਆ ਪੈਪ ਪਤਾ ਕਿਉਂ ਟੁੱਟ ਗਿਆ ਨੇ? ਦੰਦ ਮਾਰੇ ਸਾਰੇ।
ਪੰਜਾਹ ਦੇ ਕਿਉਂ ਦੇ, ਪੰਜਾਹ ਦੇ ਕਿੰਨੇ ਠੀਕ ਹੈ, ਪੰਜਾਹ ਦੇ ਕਿਉਂ ਪੰਜਾਹ ਦੇ।
ਆਹੋ ਮੱਥਾ ਟੇਕਦੇ ਨੇ।
ਲਿਆਓ ਜੀ ਮਾਇਆ, ਲਿਆਓ ਭਰਾ ਜੀ ਲਿਆਓ, ਜਿਹੜੇ ਮਾਇਆ ਚੋਂ ਖਜ਼ਾ ਖਜ਼ਾਨਿਆਂ 'ਚ ਮਾਇਆ ਆਉਂਦੀ ਆ, ਖਜ਼ਾਨੇ ਭਰਪੂਰ ਰੱਖੇ।
ਐ ਕਰਦੇ ਆ ਫਿਰ ਝਾੜੂ ਝੂੜੂ ਮਾਰ ਦੋ ਇੰਨੇ।
ਉੱਪਰੇ ਪਾਤਾ ਕਮਲਿਆ ਪਾਣੀ ਸਾਰਾ।
ਸਾਨੂੰ ਨਹੀਂ ਨਹਾਉਣਾ ਹੈਗਾ, ਗੇਟ ਧਵਾਉਣਾ। ਆ ਠੀਕ ਆ।
ਆਪਣੇ ਬਾਬੇ ਲਾਇਆ ਹੋਇਆ ਇਹ ਜੋੜ ਲਾਇਆ ਹੋਇਆ।
ਭੱਜ ਗਿਆ।
ਜੈਸਮੀਨ ਉਰਿਆ ਉਰਿਆ ਪੁੱਤ ਭੱਜ ਕੇ।
ਵੀਡੀਓ ਬਣਾਈ ਹੈ ਤੇਰੀ।
ਜੈਸਮੀਨ ਜਾਂ ਹਰਾ ਬਟਨ ਦੱਬ ਦੇ ਮੰਮੀ ਉਹਦੇ।
ਵੀਡੀਓ ਬਣਾਈ ਹੈ। ਸਾਰਿਆਂ ਨੂੰ ਵਧਾਈਆਂ ਦੇ ਦੇ ਜਨਮਾਸ਼ਟਮੀ ਦੇ, ਕਿ ਸਾਰਿਆਂ ਨੂੰ ਜਨਮਾਸ਼ਟਮੀ ਦੀਆਂ ਵਧਾਈਆਂ ਕਹਿ ਦੇ।
ਇੱਧਰ ਪ੍ਰਧਾਨ ਜੀ ਵੀ ਪ੍ਰਧਾਨ।
ਹਾਂ
ਚੱਲ ਚੱਲ ਚੱਲ।
ਸੋਨੂ
ਤੈਂ ਮੈਂ ਤੋਂ ਅੱਜੇ ਕੁੱਟ ਖਾਣੀ। ਉਹ ਤਿਉਹਾਰ ਜੱਗ ਤਹਾਰ
ਮਾਰੀ ਜਾਂਦਾ
ਯਾਰ ਤੂੰ ਲੰਘ ਗਿਆ, ਤੇਰਾ ਕੋਈ ਯਾਰੀ ਉੜੀ ਨਹੀਂ ਹੈਗਾ।
ਤਿਉਹਾਰ ਅੱਜ
ਚਾਚਾ ਸਮਾਈਲ ਸਮਾਈਲ।
ਜੰਗ ਜਨਮਾਸ਼ਟਮੀ।
ਲੱਗ ਜੋ ਲੱਗ ਜੋ, ਸਮਾਰ ਕੇ ਸਮਾਰ ਕੇ। ਘੁਮਾ ਕੇ ਲੱਗਿਆ ਬਾਸ, ਘੁਮਾ ਕੇ ਲੱਗਿਆ, ਘੁਮਾ ਕੇ ਲੱਗਿਆ।
ਲਓ ਜੀ, ਉਹ ਬਸ ਹੁਣ ਉਹ ਫੇਰ ਚਲੇ ਗਏ। ਉਹ ਆ ਜਾਓ ਹੁਣ। ਲੈ ਚੌਏ ਕਰਕੇ ਮੈਨੂੰ ਲੱਗਦਾ। ਕਹਿੰਦਾ ਵਧੀਆ ਬਣਾਈ। ਚੱਲ ਬਣਾਉਣੀ। ਕਿਉਂ ਆਇਓ, ਕੀ ਹੋ ਗਿਆ?
ਇੱਥੇ ਹੀ ਆ ਬਾਈ, ਇੱਥੇ ਹੀ ਆ। ਮਿੰਟ ਮਾਰੋ ਕਿਰਾ, ਕਰ ਦੋ ਕਰ ਦੋ, ਛੇਤੀ ਕਰੋ। ਚਾਨਣੀਆਂ ਲਾ ਦੋ ਕਿਰਾ, ਬਣਾ ਦੋ ਗੱਲਬਾਤ।
ਇੱਧਰ ਦੇਖ, ਹੈਲੋ ਦਬੋ ਹੈਲਾ ਬਰਫ ਲੈ ਕੇ ਆਉਣੀ ਆ।
ਕੀ ਕਾਹਦਾ ਬਰਫ ਦੇ ਦੇਣ ਕਿਤੇ, ਉਹਨਾਂ ਤੋਂ ਲੈ ਲਿਓ, ਉਹ ਹੁੰਦਾ ਉਹਨਾਂ ਕੋਲੇ। ਜਾ ਬਾਜਾ ਲੈ ਕੇ ਭੱਜ ਕੇ ਜਾ, ਜਾ ਬਾਜਾ ਥੈਲਾ ਲੈ ਗਿਆ ਹੈ।
ਆ ਮੂਰੇ ਕਰ ਲੈ ਇਹਨੂੰ, ਆ ਚਾਰ ਵਿਛਾ ਲਿਆ।
ਵਿਛਾ ਦੋ ਵਿਛਾ ਦੋ, ਚੱਲ ਚੱਲ ਜੋ ਛੇਤੀ ਕਰ। ਰਵੀ ਲਵਾ ਦੇ ਹੱਥ ਯਾਰ।
ਮੈਕਸ ਆ ਗਿਆ, ਮੈਕਸ ਬਾਬਾ ਜੀ।
ਲੈ ਵੀ ਮੁੰਡੇ ਨੇ ਬਣਾਤਾ ਕਹਿੰਦੇ। ਨੰਨੂ ਨਾ ਕੇ ਹੁਣ ਛੇਤੀ ਛੇਤੀ, ਗਰਮੀ ਬਹੁਤ ਆ।
ਹਾਂ ਚੌਂਕ ਚ ਆ ਗਏ। ਹਾਂ ਪਹਿਲਾਂ ਉਹਨਾਂ ਨੇ ਉਧਰ ਨੂੰ ਜਾਣਾਗਾ, ਉਧਰ ਨੂੰ ਕਿਤੇ ਹੋਰ ਜਾਣਾ ਉਹਨਾਂ ਨੇ। ਦਸ ਵੱਜ ਕੇ ਘਰਾਂ ਦੇ
ਫਿਰ ਇਹਨੂੰ ਸਾਲੇ ਨੂੰ ਪਿੱਛੇ ਕਰ ਬੜੇ ਨੂੰ, ਠੀਕ ਆ।
ਤੂੰ ਆ ਜਾ, ਤੂੰ ਕਿੱਥੇ ਭੱਗ ਗਿਆ ਹੁਣ? ਉਹ ਯਾਰ ਹੱਥ ਕਰੀ ਜਾਂਦਾ, ਕਿੱਥੇ ਜਾਣਾ?
ਆ ਚੱਕ ਸੋਨੂੰ, ਆ ਚੱਕ ਉੱਪਰ ਰੱਖ।
ਉਹਨੂੰ ਆ ਚੱਕ ਪੁੱਤ ਓਏ। ਚੱਲ ਆ ਜਾ ਫਿਰ, ਹਿੰਮਤ ਨਾਲ ਆ ਜਾ।
ਆ ਵੀ ਚੌਰਾ ਕੰਮ ਕਰ ਲਵੇ ਕੋਈ, ਆਰਡਰ ਲਾਈ ਜਾਂਦਾ।
ਜੈ ਵੀ
ਸੇਵਾ ਕਰਾਉਣਾ ਯਾਰ। ਸੰਜੇ ਝਾੜੂ ਛੱਡ, ਦੰਦੇ ਫੇਰਦੇ ਆ ਕੀ।
ਉਤਰ ਗਿਆ ਹੁਣ।
ਗਰਮੀ ਹੈ। ਤੇਰਾ ਪਾਪਾ ਦਾ ਤੈਨੂੰ ਪਤਾ ਪਤਾ ਨਹੀਂ ਜੋਗਰਾਜ ਕੌਣ।
ਲੈ ਯਾਰ, ਸਾਰੀ ਲੰਬੜਦਾਰੀ ਆ ਇਹਦੇ ਸਿਰ ਤੇ ਆ ਬਾਈ ਬੰਦੇ ਦੇ। ਆ ਕਰੇ ਚੱਕ ਕਰਤਾ ਮੁੰਡਿਆ, ਚੱਕਦਾ ਕੰਮ।
ਠੰਡਾ ਹੋ ਗਿਆ ਕੰਮ ਪੂਰਾ। ਉਹ ਇੰਨਾ ਤਾਰੋ, ਉਧਰ ਆਓ, ਉਧਰ ਆਓ, ਉਧਰ ਆਓ, ਉਧਰ ਆਓ।
ਤਾਰ ਦੇ ਯਾਰ ਮੁੰਡਿਆ, ਪਾ ਪਾ ਦੇ ਹੱਥ। ਲਾ ਦੇ, ਲਾ ਦੇ, ਲਾ ਦੇ ਮੁੰਡਿਓ। ਕਹਿੰਦੇ ਬਰਫ਼ ਆ ਗਈ ਹੁਣ, ਕਹਿੰਦੇ ਇੱਥੇ ਬਣਾਉਨੇ ਆਪਾਂ। ਕੀ ਬਣਾਉਣਾ ਰਵੀ ਇੱਥੇ ਆਪਾਂ?
ਇੱਥੇ ਚੱਲੂ ਬਾਬੇ ਉਹ, ਇੱਥੇ ਚੱਲੂਗਾ ਹੁਣ ਆਪਣਾ ਸਟ੍ਰਾਬੇਰੀ ਸ਼ੇਕ, ਬਨਾਨਾ ਸ਼ੇਕ ਤੇ ਆਪਣੇ ਚਾਕਲੇਟੀ ਸ਼ੇਕ।
ਕੀ ਹਾਂ ਹਾਂ, ਬਾਬੇ ਉਹ ਗਰਮੀ ਬਹੁਤ ਆ, ਬੁਰਾ ਹਾਲ। ਲਿਆਓ ਵੀ ਮੁੰਡੇ ਲਿਆਓ, ਦੁੱਧ ਵੀ ਆ ਗਿਆ।
ਹੁਣ ਤੁਹਾਨੂੰ ਕੀ ਚਾਹੀਦਾ ਹੋਰ?
ਕਹਿਣ ਚਾਹੀਦੇ ਨੇ ਆਪਾਂ ਨੂੰ। ਚਲੋ ਮੁੰਡਿਓ ਕੰਮ
ਜਾਣਦੇ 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 ਜਾਣਦੇ, ਦੇਖ ਕੇ ਪਾਇਓ, ਬਾਲੀ ਨਾ ਪਾਇਓ। ਓਏ ਇਹ ਚ ਗੋਭੀ ਆ ਯਾਰ, ਇੰਨੀ ਥੋੜਾ ਜਿਹਾ
ਨਾ ਨਾ, ਇਹ ਜ਼ਿਆਦਾ ਹੀ ਵਧੀਆ ਲੱਗਦੀ ਆ।
ਬਸ ਰੋਕ ਲਾ, ਬਾਕੀ ਘੋਲ ਕੇ ਆਪਾਂ ਚੈੱਕ ਕਰ ਲਾਂਗੇ ਬਾਅਦ ਚੋਂ।
ਹੌਲੀ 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 ਹੌਲੀ, ਕਿੱਧਰੋਂ ਸਪੀਡ ਘਟਾਉਣਾ ਜੀ ਹੁਣ?
ਆਈ ਰੱਖ ਲੈ, ਕੱਢਦਾ ਕਿਉਂ ਆ?
ਆ ਕੱਢਦੇ ਕਦੇ ਰੱਖ ਆ ਚਾਹੀਏ ਤਾਂ ਤੱਕ ਗੈਬੀ, ਚੱਲ ਤੱਕ ਨੂੰ ਲੈ ਕੇ ਆਓ।
ਇਹਦੇ ਵਿੱਚ ਨਹੀਂ ਆਉਣਾ ਹੈਗਾ ਸਾਰਾ ਇਹ।
ਕਢਾ ਤੇ ਤੁਸੀਂ ਨਾਲੇ ਕਿਹੜੇ ਵੀ ਕੰਮ ਕਰ ਲਓ, ਸਿੱਧਾ ਨਹੀਂ ਕਰਨਾ ਹੁੰਦਾ। ਲੈ
ਸਾਡੇ ਤੇ ਪਾਲਾ ਇੱਕਣੇ ਰੱਖ ਕੇ ਹੋਰ ਮਿੱਠਾ ਪਾ ਦੇ ਇੱਕਣੇ।
ਸਾਰੇ ਕਾਹੇ ਦੀ ਲੋੜ ਆ ਮੰਮੀ।
ਚੱਲ
ਫਲੇਵਰ ਹੁਣ ਟਾਈਮ ਬਣਿਆ ਇਹਦੇ ਨਾਲ।
ਪਾਉਣਾ ਹੀ ਮਿੱਠਾ ਮਿੱਠਾ ਹੀ ਨਾ ਪਾਈ।
ਫਲੇਵਰ ਤੇ ਪਾਉਣਾ ਵਿੱਚ।
ਫਲੇਵਰ ਤਾਂ ਬਾਅਦ ਚ ਪਾਉਣਾ, ਫਲੇਵਰ ਮੈਂ ਚੱਕਣਾ, ਇੱਕ ਮਿੰਟ ਪਹਿਲਾਂ ਮਿੱਠਾ ਚੈੱਕ ਕਰ ਜੋ ਤਾਂ ਫਲੇਵਰ ਪਾ ਲੈ ਜੀ।
ਆ ਗਏ, ਇੱਧਰ ਆ ਗਏ।
ਮਾਣੇ ਲੈ ਫੜ ਅੱਜ
ਪਾ ਦੇ ਪਾ ਦੇ, ਛੇਤੀ ਕਰੋ ਫਿਰ, ਇੰਨਾ ਟਾਈਮ ਆ।
ਦਰਵਾਜ਼ੇ ਆ ਗਏ।
ਚੱਲ ਚੱਲ ਯਾਰ, ਛੇਤੀ ਕਰੋ।
ਚਲੋ ਚਲੋ, ਕਰ ਦੋ। ਉਹ ਹੌਲੀ ਹੌਲੀ ਨੰਨੂ, ਇਹਦੇ ਤੇ ਮਾਰ। ਹਾਂ, ਇਹਦੇ।
ਗੋਟੇ ਨੂੰ, ਗੋਟੇ ਨੂੰ। ਓਏ ਹੌਲੀ ਹੌਲੀ, ਖੋਰ ਦੋ, ਖੋਰ ਦੋ, ਖੋਰ ਦੋ, ਖੋਰ ਦੋ, ਖੋਰ ਦੋ।
ਬਰਫ ਦਾ ਪਾ ਦੋ ਇਹਦੇ ਨਾਲ, ਤੂੰ ਠੰਡਾ ਹੋ ਜੂ।
ਉਹ ਬਰਫ ਪਾਉਂਦੇ ਆ, ਬਰਫ ਭੰਨ ਕੇ ਪਾਓ ਬਰਫ।
ਬਸ
ਬਰਫ ਭੰਨ ਕੇ
ਓਏ ਐ ਨਾ ਪਾ, ਵਿੱਚ ਪਾਣੀ ਪਾ ਕੇ ਇਹਨੂੰ ਉਹ ਕਰ ਲਾ। ਆ ਪਾ ਲਾ ਪਾਣੀ ਜਰਾ ਬੜਾ ਮਿੱਠਾ।
ਉੱਥੇ ਪਾਈ, ਜਿੱਥੇ ਘੋਲਦਾ ਆਲੇ ਚਾਰੇ ਪਾਸੇ ਘੁਮਾ ਦੇ ਯਾਰ, ਐ ਘੁਮਾ ਦੇ, ਐ ਘੁਮਾ ਦੇ। ਉਹ ਪਾਣੀ ਪਾ ਲਓ ਇਹ 'ਚ, ਪਾਣੀ ਬੋਤਲਾਂ 'ਚ। ਆ ਚੀਨੀ ਆ ਪਾਉਣੀ ਆ ਨਾ ਪਾਈ ਨਾ, ਚੈੱਕ ਕਰਨਾ ਪਹਿਲਾਂ ਆਪਾਂ ਮਿੱਠਾ ਹਿਸਾਬ ਦਾ।
ਗਲਾਸ ਚ ਕੱਢ ਲਿਓ ਪਹਿਲਾਂ, ਤਾਂ ਚੈੱਕ ਕਰਨਾ।
ਉਹ ਪਹਿਲਾਂ ਲੈ ਕੇ ਗਲਾਸ ਚੱਕ ਕੇ।
ਕੋਈ ਨਹੀਂ, ਜਾਣ ਦੇ, ਠੰਡਾ ਹੁੰਦਾ ਜ਼ਿਆਦਾ
ਜ਼ਿਆਦਾ ਹੀ ਠੀਕ ਆ।
ਬਾਪੂ ਦੀ ਮਸ਼ੀਨ ਨਾ ਖਰਾਬ ਕਰਦੇ ਹੋ। ਤੇ ਪੈਸੇ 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 ਹੈਗੇ?
ਹੈ ਨਾ, ਮੇਰੇ ਕੋਲ ਲੈ ਕੇ ਨਹੀਂ ਆਇਆ।
ਆਏ ਭਾਈ ਚੱਲ, ਆਏ ਭਾਈ ਚੱਲ।
ਉੱਪਰੇ ਸਿੱਟੀ ਚੱਲ ਜੋਤ ਓਏ।
ਉੱਪਰ ਖੜਨਾ ਨਹੀਂ।
ਚੱਲ ਜਿੱਥੇ ਜਿੱਥੇ ਕਹਿਣਾ ਸਿੱਟੀ ਚੱਲ।
ਸਾਡੇ ਜੋੜਾ ਜੀ ਬੈਂਕ ਵਾਲੇ, ਸਾਡੇ ਵਿੱਕੀ ਘਈ ਜੀ, ਦੀਪਾ ਘਈ ਜੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸਾਡੇ ਮਾਣਕ ਵੀਰ ਗੁਰਪ੍ਰੀਤ ਮਾਣਕ ਜੀ, ਬਹੁਤ ਸਾਰਾ ਮਾਣ ਸਤਿਕਾਰ ਕ੍ਰਿਸ਼ਨ ਭਗਵਾਨ ਖਜ਼ਾਨੇ ਪਰ ਮਿੱਤਰ ਸੁਦਾਮਾ ਚੱਲੇ ਖਿੱਚ ਕੇ ਸੀ ਉਹ ਤਿਆਰੀਆਂ, ਪੈਰਾਂ ਵਿੱਚ ਪਏ ਛਾਲੇ ਪਰ ਹਿੰਮਤਾਂ ਨਾ ਹਾਰੀਆਂ। ਮਿੱਤਰ ਸੁਦਾਮਾ ਚੱਲੇ ਖਿੱਚ ਕੇ ਸੀ ਉਹ ਤਿਆਰੀਆਂ, ਪੈਰਾਂ ਵਿੱਚ ਪਏ ਛਾਲੇ ਪਰ ਹਿੰਮਤਾਂ ਨਾ ਹਾਰੀਆਂ। ਸੁਦਾਮਾ ਦੇ ਸੀ ਸ਼ਾਮਾਂ ਤੁਸੀਂ ਸਾਰੇ ਕਾਰਜ ਸਵਾਰੇ। ਸਾਡੇ ਦੀਪਾ ਘਈ ਜੀ, ਮਨਦੀਪ ਕੁਮਾਰ ਜੀ, ਬਹੁਤ ਮਾਣ ਸਤਿਕਾਰ ਭੇਜਦੇ ਨੇ, ਇਹਨਾਂ ਦਾ ਤਹਿ ਦਿਲੋਂ ਧੰਨਵਾਦ। ਦੀਪਾ ਜੀ ਦਾ। ਜਿਹਨੇ ਤੇਰਾ ਨਾਮ ਧਿਆਇਆ ਸਭ ਕੁਝ ਉਹਨੇ ਪਾ ਲਿਆ, ਨਾਮ ਤੇਰਾ ਲੈਣ ਵਾਲਾ ਕਦੇ ਵੀ ਨਾ ਕ੍ਰਿਸ਼ਨ ਹਾਰਿਆ। ਤਾਈਓ ਤੇਰਾ ਜਸ ਗਾਉਂਦਾ ਅੱਜ ਅੰਮ੍ਰਿਤ ਪਾਲੇ, ਖੇਡ ਤੇਰੀ ਖੇਡ ਤੇਰੀ ਦੁਨੀਆ ਤੋਂ ਵੇਖੇ ਨਿਆਰੇ। ਸ਼ਾਮਾ ਮੇਰੇ ਸ਼ਾਮਾ ਮੇਰੇ ਸ਼ਾਮਾ ਮੇਰੇ ਮੁਰਲੀ ਵਾਲੇ, ਖੇਡ ਤੇਰੇ ਖੇਡ ਤੇਰੇ ਦੁਨੀਆ ਤੋਂ ਵੇਖੇ ਨਿਆਰੇ।
ਕੱਢਦੀਆਂ ਨੱਕਰਾਂ ਹੀ ਤੇਰੇ। ਚੱਕ ਦੋ, ਚੱਕ ਦੋ ਕੰਮ। ਉਹ ਇੱਧਰ ਬੜਾ ਬੜਾ ਆ, ਉਹ ਦੇਖੀ।
ਚੱਕੋ ਗਲਾਸ ਗਲੂਸ ਫਿਰ। ਕਾਸ਼ੀ, ਗਲਾਸ ਚੱਕੀ ਆਪਾਂ ਆ।
ਹਾਂਜੀ, ਇੱਥੇ ਹੀ ਆਪਾਂ ਕਰਦੇ ਆ ਐਂਡ, ਤੇ ਵਲੌਗ ਕਿਵੇਂ ਲੱਗਿਆ ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਿਓ। ਸੋ ਮਿਲਦੇ ਆ ਨੈਕਸਟ ਵਲੌਗ ਵਿੱਚ।
ਆ ਸਾਡੀ ਇੱਧਰ ਮਾਰਦੇ ਆ ਸਾਡੀ ਕਮੇਟੀ ਆ।
ਐਂਡ।